ਚੰਨੀ ਨੂੰ ਆਸ਼ੂ, ਕੁਸ਼ਲਦੀਪ ਢਿੱਲੋਂ ਤੇ ਇੰਦਰਬੀਰ ਦਾ ਸਾਥ ਮਿਲਿਆ, ਬੁਲਾਰੀਆ ਦਾ ਸਾਥ। ਤਾਂ ਚੰਨੀ ਨੇ ਕਿਸੇ ਭਾਈਚਾਰੇ ਦੇ ਵਿਰੁੱਧ ਕੁਝ ਨਹੀਂ ਬੋਲਿਆ। ਚੰਨੀ ਦੀ ਸਮਾਜਿਕ ਨਿਆਂ ਪ੍ਰਤੀ ਵਚਨਬੱਧਤਾ ਸਭ ਜਾਣਦੇ ਨੇ, ਤਾਂ ਉਹ ਸਾਰੇ ਵਰਗਾਂ ਦੇ ਵਿੱਚ ਮਕਬੂਲ ਨੇ। ਚੰਨੀ ਨੇ ਪ੍ਰਤੀਨਿਧਤਾ ਦਾ ਮੁੱਦਾ ਚੁੱਕਿਆ। ਸਮਾਜਿਕ ਨਿਆਂ, ਨਿਰਪੱਖ ਪ੍ਰਤੀਨਿਧਤਾ Congress ਦੀ ਵਿਚਾਰਧਾਰਾ। ਤਾਂ ਵਰਗਾਂ ਨੂੰ ਸਮਾਨ ਪ੍ਰਤੀਨਿਧਤਾ ਨਾ ਮਿਲਣਾ ਨਿਆਂ ਤੋਂ ਇਨਕਾਰ ਦੇ ਬਰਾਬਰ ਹੈ। ਤਾਂ ਇਹ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ। ਤਾਂ ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਦਾ ਬਿਆਨ ਅੱਜ ਕਾਫੀ ਚਰਚਾ ਦੇ ਵਿੱਚ ਰਿਹਾ, ਉਹਨਾਂ ਦੇ ਵੱਲੋਂ ਜੋ ਹੈ ਬਿਆਨ ਦਿੱਤਾ ਗਿਆ ਸੀ ਕਿ ਪੰਜਾਬ ਦੇ ਵਿੱਚ 35 ਤੋਂ 38 ਜੋ ਲੋਕ ਨੇ ਉਹ ਇੱਥੇ ਹੈਗੇ ਨੇ, ਪਰ ਉਸ ਦੇ ਵਿੱਚ ਜੋ ਸਾਰਿਆਂ ਨੂੰ ਅਹੁਦੇ ਮਿਲੇ ਹੋਏ ਨੇ ਉਹ ਜੱਟ ਸਿੱਖਾਂ ਨੂੰ ਮਿਲੇ ਹੋਏ ਨੇ, ਅਸੀਂ ਕਿੱਥੇ ਜਾਈਏ? ਤਾਂ ਇਸ ਨੂੰ ਲੈ ਕੇ ਭਾਰਤ ਭੂਸ਼ਣ ਆਸ਼ੂ, ਕੁਸ਼ਲਦੀਪ ਢਿੱਲੋਂ ਤੇ ਇੰਦਰਬੀਰ ਬੁਲਾਰੀਆ ਉਹਨਾਂ ਦੇ ਵੱਲੋਂ ਸਾਥ ਦਿੱਤਾ ਗਿਆ ਹੈ। ਤਾਂ ਵਧੇਰੀ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਗੌਰਵ ਸ਼ੁਕਲਾ ਫੋਨ ਲਾਈਨ ਤੇ ਜੁੜੇ ਹੋਏ ਨੇ। ਗੌਰਵ, ਕੀ ਕੁਝ ਜਾਣਕਾਰੀ ਹੈ? ਚੰਨੀ ਦਾ ਜਦੋਂ ਬਿਆਨ ਸਾਹਮਣੇ ਆਇਆ ਉਦੋਂ ਤੋਂ ਹੀ ਸਿਆਸਤ ਵੀ ਸ਼ੁਰੂ ਹੋ ਗਈ ਹੈ, ਤਾਂ ਕਈ ਲੋਕ ਉਹਨਾਂ ਦਾ ਵਿਰੋਧ ਕਰ ਰਹੇ ਨੇ, ਕਈ ਉਹਨਾਂ ਦੇ ਸਾਥ ਦੇ ਵਿੱਚ ਵੀ ਆਏ ਨੇ।
ਬਿਲਕੁਲ ਪ੍ਰੀਤੀ, ਦੇਖੋ ਇਹ ਡੈਫੀਨਿਟਲੀ ਭਾਰਤ ਭੂਸ਼ਣ ਆਸ਼ੂ, ਕੁਸ਼ਲਦੀਪ ਢਿੱਲੋਂ ਅਤੇ ਇੰਦਰਬੀਰ ਬੁਲਾਰੀਆ ਦੇ ਵੱਲੋਂ ਸਮਰਥਨ ਦੇ ਵਿੱਚ ਇੱਕ ਪ੍ਰੈਸ ਨੋਟ ਜਾਰੀ ਕਰ ਦਿੱਤਾ ਗਿਆ।
ਜੀ।
ਮੈਂ ਹੋਰ ਇਸ ਦੇ ਉੱਪਰ ਗੱਲਬਾਤ ਕਰਾਂ, ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਬਰਿੰਦਰ ਢਿੱਲੋਂ ਜੁੜੇ ਹੋਏ ਨੇ, Congress ਦੇ ਵੱਡੇ ਆਗੂ ਨੇ, ਸਾਬਕਾ ਪੰਜਾਬ ਯੂਥ Congress ਦੇ ਪ੍ਰਧਾਨ ਨੇ। ਢਿੱਲੋਂ ਸਾਹਿਬ, ਸਵਾਗਤ ਹੈ ਤੁਹਾਡਾ ਬਹੁਤ ਬਹੁਤ ਨਿਊਜ਼ 18 ਦੇ ਉੱਤੇ। ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੋਣੀ ਹੈ? ਢਿੱਲੋਂ ਸਾਹਿਬ, ਆਵਾਜ਼ ਆ ਰਹੀ ਹੈ ਮੇਰੀ?
ਆ ਰਹੀ ਗੌਰਵ ਆਵਾਜ਼। ਕਿਉਂ?
ਹਾਂਜੀ ਢਿੱਲੋਂ ਸਾਹਿਬ, ਇਹ ਇੱਕ ਬਿਆਨ ਜਾਰੀ ਹੋਇਆ ਜਿਹੜਾ ਭਾਰਤ ਭੂਸ਼ਣ ਆਸ਼ੂ, ਕੁਸ਼ਲਦੀਪ ਢਿੱਲੋਂ ਅਤੇ ਇੰਦਰਬੀਰ ਬੁਲਾਰੀਆ ਦੇ ਵੱਲੋਂ, ਮਤਲਬ ਮੈਂ ਇਹ ਸਮਝਣਾ ਚਾਹ ਰਿਹਾ ਕਿ ਤੁਸੀਂ ਇਸ ਦੇ ਪੱਖ ਦੇ ਵਿੱਚੋਂ ਕਿ ਜੋ ਸਟੇਟਮੈਂਟ ਚੰਨੀ ਨੇ ਦਿੱਤੀ ਹੈ ਉਹ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਠੀਕ ਹੈ ਅਹੁਦਿਆਂ ਨੂੰ ਲੈ ਕੇ, ਜਾਂ ਜੋ ਇਸ ਪ੍ਰੈਸ ਬਰੀਫ ਦੇ ਵਿੱਚ ਕਿਹਾ ਗਿਆ?
ਦੇਖੋ, ਮੈਂ ਤੁਹਾਨੂੰ ਗੱਲ ਕਰ ਰਿਹਾ ਵੀ ਪਹਿਲੀ ਗੱਲ ਤਾਂ ਉਹਨਾਂ ਨੇ ਕਿਸੇ ਦੇ ਖਿਲਾਫ ਕੁਝ ਨਹੀਂ ਬੋਲਿਆ। ਉਹਨਾਂ ਨੇ ਸੋਸ਼ਲ ਜਸਟਿਸ ਦੀ ਗੱਲ ਕੀਤੀ ਆ, ਜੋ ਕਿ ਰਾਹੁਲ ਗਾਂਧੀ ਬਾਰ-ਬਾਰ ਬਾਰ-ਬਾਰ ਪਾਰਲੀਮੈਂਟ ਤੋਂ ਲੈ ਕੇ Congress ਪਾਰਟੀ ਦੀ ਆਈਡੀਓਲੋਜੀ, Congress ਪਾਰਟੀ ਦੀ ਸੋਚ ਸੋਸ਼ਲ ਜਸਟਿਸ ਨੂੰ ਲੈ ਕੇ, ਇਕੁਅਲ ਰਿਪਰੈਜ਼ੈਂਟੇਸ਼ਨ ਨੂੰ ਲੈ ਕੇ ਪਾਰਲੀਮੈਂਟ ਵਿੱਚ ਵੀ ਬੋਲਿਆ ਜਾਂਦਾ। ਉਹ ਬਿਊਰੋਕ੍ਰੇਸੀ, ਮੀਡੀਆ, ਹਰ ਜਗ੍ਹਾ ਉਹ ਗੱਲ ਕਰਦੇ ਆ ਵੀ ਕੁਝ ਅਪਰ ਕਾਸਟ ਦੇ ਲੋਕ ਇੱਥੇ ਭਾਰੂ ਆ। ਉਹਨਾਂ ਨੇ ਉਹੀ ਗੱਲ ਆਪਣਾ ਕੀ ਕਹਿੰਦੇ ਇੱਕ ਪਾਰਟੀ ਦੀ ਇੰਟਰਨਲ ਜਿਹੜੀ ਉਹਨਾਂ ਦੀ ਐਸਸੀ ਦੇ ਚੇਅਰਮੈਨ ਆਏ ਹੋਏ ਸੀ, ਉਹ ਆਏ ਹੋਏ ਸੀ, ਉੱਥੇ ਉਹਨਾਂ ਨੇ ਇਹ ਗੱਲ ਕੀਤੀ ਆ।
ਜੀ
ਮੈਨੂੰ ਲੱਗਦਾ ਵੀ ਇਸ ਗੱਲ ਨੂੰ ਜਿੰਨਾ ਤੂਲ ਫੜ ਲਿਆ ਜਾਂ ਜਿੰਨਾ ਇਸ ਗੱਲ ਦੇ ਉੱਤੇ ਮਤਲਬ ਵਿਵਾਦ ਬਣ ਰਿਹਾ, ਓਨਾ ਵਿਵਾਦ ਹੈ ਨਹੀਂ ਅੰਦਰ ਅੱਜ। ਔਰ ਵੀਡੀਓ ਆਉਣ ਦੇ ਨਾਲ ਜਿਹੜੀ ਆ ਇੱਕ ਮਾਹੌਲ ਬਣਾਇਆ ਜਾ ਰਿਹਾ ਸੀਗਾ ਨਾ ਵੀ ਚੰਨੀ ਨੇ ਪਤਾ ਨਹੀਂ ਕੀ ਸਟੇਟਮੈਂਟ ਦੇ ਦਿੱਤੀ, ਉਹ ਵੀਡੀਓ ਦੇ ਨਾਲ ਉਲਟਾ ਜ਼ਿਆਦਾ ਕਲੈਰਿਟੀ ਹੋਈ ਆ।
ਜੀ।
ਔਰ ਇਹ ਗੱਲ ਬੜੀ ਕਲੈਰਿਟੀ ਨਾਲ ਉਹਨਾਂ ਨੇ ਕਹੀ ਆ ਵੀ ਇਕੁਅਲ ਰਿਪਰੈਜ਼ੈਂਟੇਸ਼ਨ ਹੋਣੀ ਚਾਹੀਦੀ, ਫੇਅਰ ਰਿਪਰੈਜ਼ੈਂਟੇਸ਼ਨ ਹੋਣੀ ਚਾਹੀਦੀ ਆ। ਜੇ 35-38% ਆਬਾਦੀ ਆ, ਇਹਨਾਂ ਨੂੰ ਵੀ ਇਹਨਾਂ ਦਾ ਬਣਦਾ ਹੱਕ ਮਿਲਣਾ ਚਾਹੀਦਾ ਵਾ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਇਹ ਵੰਡੀਆਂ ਪਾਉਣ ਵਾਲੀ ਸਟੇਟਮੈਂਟ ਵਿੱਚ ਤੌਰ ਤੇ ਉਸ ਨੂੰ ਦੇਖਿਆ ਜਾਵੇ? ਤੁਹਾਡੀਆਂ ਵਿਰੋਧੀ ਪਾਰਟੀਆਂ ਇਹੀ ਕਹਿ ਰਹੀਆਂ ਨੇ ਕਿ ਚੰਨੀ ਦੀ ਸਟੇਟਮੈਂਟ ਵੰਡੀਆਂ ਪਾਉਣ ਵਾਲੀ ਹੈ, ਕਿ ਇਹ ਦਲਿਤ ਵਰਸਸ ਜੱਟ ਸਿੱਖ ਪੰਜਾਬ ਦੇ ਵਿੱਚ ਨਹੀਂ ਹੁੰਦਾ, ਪਰ ਚੰਨੀ ਦੀ ਸਟੇਟਮੈਂਟ ਕਰ ਰਹੀ ਹੈ।
ਅਗਰ ਤਾਂ ਉਹ ਇਹ ਕਹਿ ਰਹੇ ਆ ਵੀ ਜੱਟਾਂ ਦੀਆਂ ਹਰ ਚੀਜ਼ ਖੋਹ ਕੇ ਦਲਿਤਾਂ ਨੂੰ ਦੇ ਦਿਓ, ਫਿਰ ਤਾਂ ਉਹ ਵੰਡੀਆਂ ਪਾਉਣਗੀਆਂ। ਅਗਰ ਉਹ ਕਹਿ ਰਹੇ ਆ ਵੀ ਆਬਾਦੀ ਦੇ ਹਿਸਾਬ ਦੇ ਨਾਲ ਸਾਨੂੰ ਰਿਪਰੈਜ਼ੈਂਟੇਸ਼ਨ ਦੇ ਦਿਓ, ਉਹਦੇ ਵਿੱਚ ਤਾਂ ਵੰਡੀਆਂ ਪੈਂਦੀਆਂ ਹੀ ਨਹੀਂ। ਉਹਦੇ ਵਿੱਚ ਤਾਂ ਉਹ ਇੱਕ ਅਗਰ ਕੋਈ ਬੰਦਾ ਕਹਿ ਰਿਹਾ ਵੀ ਇੱਕ ਫੇਅਰ ਰਿਪਰੈਜ਼ੈਂਟੇਸ਼ਨ ਕਰ ਦਿਓ, ਉਹ ਇਹ ਕਹਿ ਰਹੇ ਆ ਵੀ ਕਿਸੇ ਦਾ ਹੱਕ ਕਿਸੇ ਨੂੰ ਦੇ ਦਿਓ, ਉਹ ਕਹਿ ਰਹੇ ਆ ਵੀ ਇੱਕ ਬੈਲੈਂਸ ਕਰ ਦਿਓ, ਇੱਕ ਫੇਅਰ ਰਿਪਰੈਜ਼ੈਂਟੇਸ਼ਨ ਕਰ ਦਿਓ।
ਜੀ
ਮੈਨੂੰ ਲੱਗਦਾ ਸੋਸ਼ਲ ਜਸਟਿਸ ਦੀ ਅਗਰ ਬੇਸਿਕ ਨੀਂਹ ਪੱਥਰ ਇਸ ਗੱਲ ਦਾ ਵਾ ਵੀ ਸਾਰਿਆਂ ਨੂੰ ਬਣਦਾ ਰਿਪਰੈਜ਼ੈਂਟੇਸ਼ਨ, ਬਣਦਾ ਅਧਿਕਾਰ, ਬਣਦਾ ਹੱਕ ਮਿਲੇ, ਤੇ ਇਹਦੇ ਵਿੱਚ ਵੰਡੀਆਂ ਪੈਣ ਦੀ ਗੱਲ ਜਾਂ ਕਿਸੇ ਵੀ ਪੱਖੋਂ ਇਹ ਗੱਲ ਨਹੀਂ ਆ ਸਕਦੀ ਵੀ ਇਹ ਵੰਡਿਆ ਗਿਆ ਜਾਂ ਇਹ ਕਿਸੇ ਬਰਾਦਰੀ ਦੇ ਖਿਲਾਫ ਹੋ ਗਿਆ। ਉਹਨਾਂ ਨੇ ਜੋ ਗੱਲਾਂ ਸਟੇਟ ਕੀਤੀਆਂ ਉਹ ਫੈਕਚੁਅਲ ਆ, ਉਹ ਉਹਨਾਂ ਨੇ ਆਪਣੇ ਵੱਲੋਂ ਮਨ ਘੜਤ ਕੋਈ ਗੱਲ ਨਹੀਂ ਕੀਤੀ, ਫੈਕਚੁਅਲ ਗੱਲਾਂ ਵਾ ਔਰ ਉਹ ਉਹਨਾਂ ਨੇ ਪੇਸ਼ ਕੀਤੀਆਂ।
ਜੀ। ਨਹੀਂ ਪਰ ਢਿੱਲੋਂ ਸਾਹਿਬ, ਠੀਕ ਹੈ, ਤੁਸੀਂ ਜਿਹੜਾ ਤੁਹਾਡਾ ਪੁਆਇੰਟ ਹੈ, ਮੈਂ ਵੀ ਬਿਆਨ ਨੂੰ ਬਹੁਤ ਧਿਆਨ ਦੇ ਨਾਲ ਸੁਣ ਰਿਹਾ, ਮੈਂ ਜ਼ਿਕਰ ਵੀ ਕੀਤਾ ਕਿ ਇਸ ਦੇ ਵਿੱਚ ਕਿਸੇ ਵੀ ਅਪਰ ਕਾਸਟ ਜਾਂ ਕਿਸੇ ਵੀ ਕੈਟਾਗਰੀ ਦੇ ਲਈ ਜਾਂ ਕਿਸੇ ਵੀ ਜਾਤ ਦੇ ਲਈ ਕੋਈ ਮਤਲਬ ਅਪਸ਼ਬਦ ਨਹੀਂ ਹੈ ਜਾਂ ਕਿਸੇ ਦੇ ਖਿਲਾਫ ਨਹੀਂ ਹੈ ਜੋ ਚੰਨੀ ਜੀ ਕਹਿੰਦੇ ਹੋਏ ਨਜ਼ਰ ਆ ਰਹੇ ਹਨ। ਪਰ ਮੇਰਾ ਸਵਾਲ ਹੈ ਕਿ ਇਸ ਸਟੇਟਮੈਂਟ ਤੋਂ ਬਾਅਦ Congress ਦੇ ਵਿੱਚ ਦੋ ਧੜੇ ਬਣਦੇ ਨਜ਼ਰ ਆ ਰਹੇ ਨੇ। ਜਿਵੇਂ ਆਪਾਂ ਚੰਨੀ ਜੀ ਦੇ ਹੱਕ ਦੇ ਵਿੱਚ ਚਾਹੇ ਤੁਸੀਂ ਬਿਆਨ ਦੇ ਰਹੇ ਹੋ, ਚਾਹੇ ਭਾਰਤ ਭੂਸ਼ਣ ਆਸ਼ੂ ਨੇ ਬਿਆਨ ਦਿੱਤਾ ਹੈ, ਜਾਂ ਫਿਰ ਕੁਸ਼ਲਦੀਪ ਢਿੱਲੋਂ ਜਾਂ ਇੰਦਰਬੀਰ ਬੁਲਾਰੀਆ ਦਾ ਆਇਆ। ਆਪਾਂ ਸਾਰੇ ਸਮਝਦੇ ਹਾਂ ਕਿ ਜਦੋਂ ਭਾਰਤ ਭੂਸ਼ਣ ਆਸ਼ੂ ਚੋਣ ਮੈਦਾਨ ਦੇ ਵਿੱਚ ਸੀ ਤਾਂ ਉਸ ਸਮੇਂ Raja Warring ਤੇ ਚੰਨੀ ਅਲੱਗ-ਅਲੱਗ ਜਾਂ ਭਾਰਤ ਭੂਸ਼ਣ ਆਸ਼ੂ ਵੱਖਰੇ ਵੱਖਰੇ ਨਜ਼ਰ ਆਉਂਦੇ ਸੀ। ਤੁਹਾਨੂੰ ਲੱਗਦਾ ਕਿ ਧੜੇਬੰਦੀ ਇਸ ਸਮੇਂ Congress ਦੇ ਵਿੱਚ ਬਹੁਤ ਜ਼ਿਆਦਾ ਪੀਕ ਦੇ ਉੱਤੇ ਪਹੁੰਚੀ ਹੋਈ ਹੈ, ਖਾਸ ਤੌਰ ਤੇ ਇਸ ਬਿਆਨ ਤੋਂ ਬਾਅਦ?
ਦੇਖੋ, ਮੈਂ ਤੁਹਾਨੂੰ ਫਿਰ ਇੱਕ ਗੱਲ ਕਰ ਦਿੰਦਾ, ਧੜੇਬੰਦੀ Congress 'ਚ ਹੋਵੇ ਨਾ ਹੋਵੇ, ਮੈਟਰ ਇਹ ਗੱਲ ਕਰਦੀ ਆ ਪੰਜਾਬ ਦੇ ਲੋਕ, ਪੰਜਾਬ ਦੇ ਮੈਜੋਰਿਟੀ ਆਫ ਜਿਹੜੇ ਮਤਲਬ ਮੰਨ ਲਓ ਇਕੱਲੇ ਧੜਿਆਂ ਦੇ ਵਿੱਚ 5 ਜਣੇ ਹੋਣਗੇ, 10 ਜਣੇ ਹੋਣਗੇ, ਪਰ ਓਵਰ 117 MLA ਆ।
ਜੀ
ਗੱਲ ਸਿੰਪਲ ਆ ਵੀ ਪੰਜਾਬ ਦੇ ਲੋਕ, Congress ਕੈਡਰ ਕੀ ਸੋਚਦਾ ਵਾ, ਉਹਦੇ ਵਿੱਚ ਧੜਿਆਂ ਦੇ ਵਿੱਚ ਵੰਡੀ ਹੋਈ Congress ਨੂੰ ਅਗਰ ਕੋਈ ਬੰਦਾ ਇਕੱਠਾ ਕਰ ਸਕਦਾ ਵਾ ਤੇ ਸਾਨੂੰ ਉਹਦੇ ਤੇ ਦਾਅ ਖੇਡਣਾ ਚਾਹੀਦਾ।
ਜੀ।
ਅਗਰ Congress ਦੇ ਵਿੱਚ ਨਹੀਂ, ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਬਿਲਕੁਲ ਸਾਨੂੰ ਅਗਰ ਸਾਰਿਆਂ ਦੇ ਵਿੱਚ ਜਦੋਂ ਮੁੱਖ ਮੰਤਰੀ ਸੀਗੇ ਉਹ, ਅਗਰ ਉਹਨਾਂ ਨੂੰ ਲੱਗਦਾ ਵੀ ਉਹਨਾਂ ਦੇ ਕੀਤੇ ਹੋਏ ਫੈਸਲੇ ਠੀਕ ਸੀਗੇ ਤੇ ਉਹਨਾਂ ਸਕਦੇ ਆ, ਪ੍ਰਤਾਪ ਬਾਜਵਾ ਹੋਣ, Charanjit Channi ਹੋਣ, ਆਪਾਂ ਜਿਨ੍ਹਾਂ ਦਾ ਵੀ ਨਾਂ ਲੈ ਰਹੇ ਹਾਂ, ਇਹ ਸਾਰੇ ਕੱਦਾਵਰ ਲੀਡਰ ਆ।
ਤੁਹਾਨੂੰ ਲੱਗਦਾ ਕਿ ਚੰਨੀ ਇਕੱਠਾ ਕਰ ਸਕਦੇ ਆ?
ਮਸਲਾ ਇਹ ਨਹੀਂ ਆ ਵੀ Congress ਦੇ ਵਿੱਚ ਆਪਸ ਪਾਟੋ ਧੀਰ ਕੀ ਆ, ਮਸਲਾ ਇਹ ਆ ਪੰਜਾਬ ਦੇ ਲੋਕ ਕੀ ਸੋਚਦੇ ਆ। ਪੰਜਾਬ ਦਾ ਮੈਜੋਰਿਟੀ ਜਿਹੜਾ ਮਤਲਬ ਮੰਨ ਲਓ ਜਿਨ੍ਹਾਂ ਨੇ 42, 43, 44% ਲੋਕ ਜਿਨ੍ਹਾਂ ਨੇ ਸਰਕਾਰ ਬਣਾਉਣੀ ਆ, ਬਾਕੀਆਂ ਨੇ ਦੂਜੀ ਪਾਰਟੀਆਂ ਨੂੰ ਵੀ ਵੋਟ ਪਾਣੀ ਹੁੰਦੀ ਆ, ਉਹਦੇ ਵਿੱਚੋਂ ਮੈਜੋਰਿਟੀ ਆਫ ਲੋਕ ਕੀ ਸੋਚਦੇ ਆ। ਅਸੀਂ ਭਾਵੇਂ ਸਾਡੇ 5 ਰੁਪਏ ਬਣ ਜਾਣ, ਜੇ ਲੋਕਾਂ ਨੂੰ ਲੱਗਦਾ ਵਾ ਵੀ ਸਾਡੇ ਵਿੱਚੋਂ ਕੋਈ ਲੀਡਰ ਅੱਗੇ ਆ ਔਰ ਉਹਨੂੰ ਉਹ ਵੋਟ ਪਾਉਣਾ ਚਾਹੁੰਦੇ ਆ, ਤੇ ਮੈਨੂੰ ਲੱਗਦਾ ਉਹਦੇ ਵਿੱਚ ਕੋਈ ਗੁੰਜਾਇਸ਼ ਜਾਂ ਕੋਈ ਮਸਲਾ ਰਹਿ ਹੀ ਨਹੀਂ ਜਾਂਦਾ।
ਚਲੋ, ਮੇਰੇ ਇੱਕ ਆਖਰੀ ਸਵਾਲ ਹੈ, ਤੁਹਾਨੂੰ ਲੱਗ ਰਿਹਾ ਕਿ ਚੰਨੀ ਦੀ ਡਿਮਾਂਡ ਸੈਕੂਲਰ ਨਿਰਪੱਖ ਹੈ, ਪੰਜਾਬ ਦੀ Congress ਦੇ ਵਰਕਰਾਂ ਦੀ ਆਵਾਜ਼ ਹੈ?
ਦੇਖੋ, ਮੈਂ ਤੁਹਾਨੂੰ ਕਹਿੰਦਾ ਵੀ ਜਿਹੜਾ ਅੱਜ ਉਹਨਾਂ ਦਾ ਬਿਆਨ ਆਇਆ, ਅਗਰ ਸਪੋਜ਼ਡਲੀ ਕੋਈ ਜੱਟ ਲੀਡਰ ਇਹ ਗੱਲ ਕਵੇ ਵੀ ਜਿਹੜਾ ਇਹ ਆਪਣਾ ਕੀ ਕਹਿੰਦੇ ਅੱਜ ਜੱਟਾਂ ਨੂੰ ਫੇਰ ਰਿਪਰੈਜ਼ੈਂਟੇਸ਼ਨ ਨਹੀਂ ਆ, ਜਾਂ ਅਗਰ ਕੋਈ ਹਿੰਦੂ ਲੀਡਰ ਕਵੇ ਵੀ ਹਿੰਦੂਆਂ ਦੀ ਕੋਈ ਰਿਪਰੈਜ਼ੈਂਟੇਸ਼ਨ ਨਹੀਂ ਆ, ਕੀ ਇੰਨਾ ਵਿਵਾਦ ਬਣੂਗਾ? ਕੋਈ ਵੀ ਕਹਿ ਦੇ, Charanjit Channi ਦੇ ਬਿਆਨ ਦੇ ਉੱਤੇ ਐਡਾ ਵਿਵਾਦ ਬਣਾਉਣਾ ਜਾਂ ਐਡਾ ਏਜੰਡਾ ਚਲਾਉਣਾ, ਔਰ ਉਹਨਾਂ ਨੇ ਕੋਈ ਕਿਸੇ ਨੂੰ ਮਾੜਾ ਚੰਗਾ ਸ਼ਬਦ ਨਹੀਂ ਬੋਲਿਆ, ਕਿਸੇ ਨੂੰ ਉਹਨਾਂ ਨੇ ਆਪੱਤੀਜਨਕ ਸ਼ਬਦ ਨਹੀਂ ਬੋਲਿਆ।
ਇੱਕ ਢਿੱਲੋਂ ਸਾਹਿਬ, ਇੱਕ ਉਹ ਹੁੰਦਾ ਨਾ ਕਿ ਮੈਰਿਟ ਹੁੰਦੀ ਹੈ, ਆਮ ਤੌਰ ਤੇ ਬਿਆਨ ਦਿੱਤਾ ਜਾਂਦਾ ਹੈ ਕਿ ਜੋ ਮੈਰਿਟ ਹੈ ਜਿਸ ਦੀ, ਉਹ ਚਾਹੇ ਫਿਰ ਕਿਸੇ ਵੀ ਧਰਮ ਦਾ ਹੋਵੇ। ਸੈਕੂਲਰ ਦਾ ਮਤਲਬ ਤਾਂ ਇਹੀ ਹੁੰਦਾ ਨਾ ਕਿ ਸੈਕੂਲਰਿਜ਼ਮ ਦੇ ਵਿੱਚ ਜੋ ਮੈਰਿਟ ਦੇ ਵਿੱਚ ਹੋਊਗਾ, ਜਾਂ ਤਾਂ ਤੁਸੀਂ ਰਿਜ਼ਰਵ ਕਰ ਦਿਓ ਕਿ ਇੰਨੀਆਂ ਸੀਟਾਂ ਰਿਜ਼ਰਵ ਹੈ ਜਾਂ ਆਹ ਅਹੁਦੇ ਰਿਜ਼ਰਵ ਰਹਿਣਗੇ, ਨਹੀਂ ਤਾਂ ਮੈਰਿਟ ਦੇ ਹਿਸਾਬ ਨਾਲ।
ਨਹੀਂ, ਦੇਖੋ, ਨਹੀਂ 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 ਗੌਰਵ ਜੀ, ਮੈਨੂੰ ਲੱਗਦਾ ਥੋੜੀ ਜਿਹੀ ਇਹਦੇ ਵਿੱਚ ਅਗਰ ਸੋਸ਼ਲ ਜਸਟਿਸ ਦੀ ਆਪਾਂ ਗੱਲ ਕਰਦੇ ਹਾਂ, ਉਹਦੇ ਅੰਦਰ ਆਪਾਂ ਇਹ ਕਹੀਏ ਵੀ ਉਹਦੇ ਅੰਦਰ ਰਿਪਰੈਜ਼ੈਂਟੇਸ਼ਨ ਜਿਹੜੀ ਆ ਇੰਬੈਲੈਂਸ ਤਾਂ ਨਹੀਂ ਹੋਣੀ ਚਾਹੀਦੀ ਨਾ।
ਜੀ
ਬਿਲਕੁਲ ਮੈਰਿਟ ਹੀ ਕ੍ਰਾਈਟੇਰੀਆ ਹੋਣਾ ਚਾਹੀਦਾ ਵਾ, ਲੇਕਿਨ ਆਪਾਂ ਇਸ ਗੱਲ ਨੂੰ ਨਕਾਰ ਨਹੀਂ ਸਕਦੇ ਵੀ ਅੱਛਾ ਚਲੋ ਮੇਰੀ ਗੱਲ ਸੁਣੋ, ਅਕਾਲੀ ਦਲ ਆ ਆਪਣਾ ਕੀ ਕਹਿੰਦੇ, ਅਕਾਲੀ ਦਲ ਦੇ ਵਿੱਚ ਕਿਸ ਤਰੀਕੇ ਦੀ ਰਿਪਰੈਜ਼ੈਂਟੇਸ਼ਨ ਆ?
ਜੀ ਜੀ
ਇੱਕ ਤਰੀਕੇ ਦੀ ਰਿਪਰੈਜ਼ੈਂਟੇਸ਼ਨ ਹੋਈ। ਬੀਜੇਪੀ ਨੇ ਆਪਣਾ OBC representation ਨੂੰ ਉਭਾਰਿਆ, ਬੀਜੇਪੀ ਨੇ ਆਪਣਾ ਜਿਹੜੀ ਆਪਣੇ ਪ੍ਰਧਾਨ ਆ ਜਾਂ ਆਪਣਾ ਜਿਹੜਾ ਵਿੰਗ ਆ ਉਹਦੇ ਵਿੱਚ ਪ੍ਰੋਪਰ ਰਿਪਰੈਜ਼ੈਂਟੇਸ਼ਨ ਦਿੱਤੀ।
ਹੂੰ
ਪੋਲੀਟੀਕਲ ਪਾਰਟੀਆਂ ਨੂੰ ਹਰ ਵਰਗ ਨੂੰ ਰਿਪਰੈਜ਼ੈਂਟੇਸ਼ਨ ਦੇਣੀ ਜ਼ਰੂਰੀ ਆ। ਪੋਲੀਟੀਕਲ ਪਾਰਟੀਆਂ ਆ ਮੁੱਖ ਮੰਤਰੀ ਬਣਨਾ, ਆਪਣਾ ਕੀ ਕਹਿੰਦੇ MLA ਬਣਨਾ, ਉਹ ਇੱਕ ਡਿਫਰੈਂਟ ਮਤਲਬ ਕ੍ਰਾਈਟੇਰੀਆ ਆ ਜਾਂਦਾ।
ਹੂੰ
ਲੇਕਿਨ ਪੋਲੀਟੀਕਲ ਪਾਰਟੀਆਂ ਦੇ ਵਿੱਚ ਤਾਂ ਤੁਸੀਂ ਕਿਸੇ ਵੀ ਪਾਰਟੀ ਨੂੰ ਚੱਕ ਲਓ, ਉਹਨਾਂ ਨੇ ਰਿਪਰੈਜ਼ੈਂਟੇਸ਼ਨ ਬਰਾਬਰ ਦੇਣੀ ਆ, ਹਰ ਵਰਗ ਨੂੰ ਦੇਣੀ ਆ ਰਿਪਰੈਜ਼ੈਂਟੇਸ਼ਨ।
ਹੂੰ
ਅਗਰ ਅਸੀਂ ਕਿਸੇ ਵਰਗ ਨੂੰ ਰਿਪਰੈਜ਼ੈਂਟ ਨਹੀਂ ਕਰਾਂਗੇ ਤੇ ਫਿਰ ਉਹਦੇ ਉੱਤੇ ਸਵਾਲ ਖੜੇ ਤਾਂ ਬਣ ਹੀ ਜਾਂਦੇ, ਔਰ ਇਸੇ ਨੂੰ ਸੋਸ਼ਲ ਜਸਟਿਸ ਕਹਿੰਦੇ ਆ।
ਜੀ
ਮੈਨੂੰ ਲੱਗਦਾ ਇਹ ਜਿੰਨਾ ਤੁਸੀਂ ਸ਼ਬਦ ਜਿਹੜਾ ਇਹ ਵਰਤੋਂ ਕੀਤੀ ਜਾ ਰਹੀ ਆ, ਅਗਰ ਇਹ Charanjit Channi ਦੇ ਮੂੰਹ ਤੋਂ ਬਿਆਨ ਨਾ ਆਇਆ ਹੁੰਦਾ ਤੇ ਐਡਾ ਵਿਵਾਦ ਨਹੀਂ ਬਣਨਾ ਸੀ, ਕਿਉਂਕਿ ਇਹ ਸ਼ਬਦ Charanjit Channi ਦੇ ਮੂੰਹ ਤੋਂ ਆ, ਇਸ ਕਰਕੇ ਇਹ ਵਿਵਾਦ ਬਣਿਆ। ਇਹਦੇ ਵਿੱਚ ਅਗਰ ਇਹੀ ਸ਼ਬਦ ਤੁਸੀਂ ਕਿਸੇ ਦੇ ਮੂੰਹ ਤੇ ਲਾ ਦਿਓ,
ਜੀ।
ਉਹਦੇ ਵਿੱਚ ਕੋਈ ਵਿਵਾਦ ਨਹੀਂ ਬਣਦਾ। ਲੇਕਿਨ ਕਿਉਂਕਿ ਇਹ Charanjit Channi ਦੀ ਇੱਕ ਪਪੂਲੈਰਿਟੀ ਆ, ਇੱਕ ਡਿਮਾਂਡ ਆ, ਉਸ ਕਰਕੇ ਵਿਵਾਦ ਬਣਦਾ। ਇਸ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਵਿਵਾਦਿਤ ਬਿਆਨ ਉਹ ਹੁੰਦਾ ਨਾ ਵੀ ਉਹਦੇ ਵਿੱਚ ਉਹਨਾਂ ਨੇ ਕਿਸੇ ਨੂੰ ਆਪੱਤੀਜਨਕ ਕਿਹਾ। ਉਹਨਾਂ ਨੇ ਫੈਕਚੁਅਲ ਪੋਜੀਸ਼ਨ ਸਟੇਟ ਕੀਤੀ, ਉਹਨਾਂ ਨੇ ਆਪਣਾ ਕੀ ਕਹਿੰਦੇ ਜਿਹੜੇ ਸਾਹਮਣੇ ਬੈਠੇ ਲੋਕ ਆ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਦੀ ਗੱਲ ਕੀਤੀ।
ਜੀ ਗੌਰਵ, ਜਾਣਕਾਰੀ ਦੇ ਲਈ ਸ਼ੁਕਰੀਆ। ਤਾਂ ਦੱਸ ਦਈਏ ਕਿ
ਜੀ ਢਿੱਲੋਂ ਸਾਹਿਬ, ਧੰਨਵਾਦ, ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ।
ਜੀ, ਤਾਂ ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਜੋ ਹੈ ਪੂਰਾ ਜੋ ਵਿਵਾਦ ਚੱਲ ਰਿਹਾ ਸੀ ਉਹਨਾਂ ਦੇ।